ਇਹ ਦੇਖੋ ਜੀ, ਸਾਡੇ ਪਿੰਡ ਮੇਲਾ ਜੀ। ਆਹ ਭਰਾ ਦਾ ਚੈਨਲ ਆ, ਸਬਸਕ੍ਰਾਈਬ ਕਰੋ।
ਆਪ ਸਭ ਨੂੰ ਸੱਦਾ ਦਿੱਤਾ ਜਾ ਰਿਹਾ ਜੀ। ਔਰ ਸਾਡੇ ਦਰਮਿਆਨ ਜਿੰਨੇ ਵੀ ਆਰਟਿਸਟ ਵੀਰ ਪਹੁੰਚੇ ਹੈ, ਉਹਨਾਂ ਸਾਰਿਆਂ ਦੀ ਹਾਜ਼ਰੀ ਲੱਗਣੀ ਹੈ। ਔਰ
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਔਰ ਬਾਕੀ ਮਜੀਸ਼ੀਅਨ, ਆਪ ਸਭ ਸੰਗਤ ਦੇ ਸਹਿਯੋਗ ਦੇ ਨਾਲ ਸੁਖਵਿੰਦਰ ਰਾਮ ਜੀ ਔਰ
ਆ ਛਬੀਲ ਦੀ ਸੇਵਾ, ਆਹਾ।
ਮੈਂ ਕਿਹਾ ਇੱਧਰ ਪਟਾਕੇ ਪਟਕਦੇ, ਇੱਧਰ ਪਾਣੀ ਭਰਿਆ ਤਾਂ ਬਣੀ ਆ।
ਓਏ।
ਔਰ ਸੁਖਵਿੰਦਰ ਸੋਤਾ ਜੀ, ਉਹਨਾਂ ਤੋਂ ਬਾਅਦ ਸਾਡਾ ਵੀਰ
ਦਾਂਗੇ।
ਔਰ ਜਿੰਨੇ ਵੀ ਤਮਾਮ ਸੰਗਤ ਬਾਹਰ ਖੜੀ ਹੈ, ਸਾਡਾ ਬੇਨਤੀ ਕਿ ਪਲੀਜ਼ ਮੈਦਾਨ ਵਿੱਚ ਬੈਠੋ। ਔਰ ਜਿਸ ਤਰੀਕੇ ਆਵਾਜ਼ ਆ ਚੱਲਣੀ ਬੜੀ ਬੇਸਬਰੀ ਨਾਲ ਇੰਤਜ਼ਾਰ ਹੈ।
ਆ ਵੇਖ ਆਠਾ ਕਰਨ ਡਿਆ ਵੇ। ਤੈਨੂੰ ਜ਼ੂਮ ਕਰ ਲਿਆ। ਅਗਾ ਬੜਾ ਲੱਗਾ ਬਲੌਗ।
ਸੀਸ ਚੜਾਉਣਾ ਬਾਬੇ ਘਰ ਮੰਦਰ
ਲੈ ਮੈਂ ਬਣਾਉਣਾ। ਓਏ, ਦੂਜਾ ਕੈਮਰਾ ਗਾਂਹ ਕਰ ਕੈਮਰਾ, ਆਪਾਂ ਦੋਵੇਂ ਬਣਾਉਣੇ। ਤੂੰ ਦੱਸਣਾ ਨਹੀਂ। ਓ ਬੱਲੇ ਝੋਟਾ।
ਪ੍ਰਬੰਧਕਾਂ ਵੱਲੋਂ ਔਰ ਸਾਡੇ ਮਾਤਾ ਜੀ ਬਹੁਤ ਸਾਰਾ ਮਾਣ।
ਓਏ
ਓਏ ਅਰਜਨ, ਝੋਟਾ ਟਰਾਲੀ 'ਚ ਪਾ ਕੇ ਛੱਡ ਕੇ ਆਉਣਾ ਪੈਣਾ।
ਓ 605 605 ਨੋਵੋ ਨੋਵੋ ਇਦਾਂ ਕਰੀ।
ਨਹੀਂ, ਨੋਵੋ ਹੈਗਾ, ਨੋਵੋ ਟਰਬੋ।
ਆ ਪਾਣੀ ਪੈ ਗਿਆ, ਪਾਣੀ ਪੈ ਗਿਆ, ਪਾਣੀ।
ਪਾਣੀ ਪੈ ਗਿਆ, ਪਾਣੀ। ਆਹ ਭਾਜੀ ਹੁਣਾਂ ਹੀ ਪਾਣੀ ਪੈ ਗਿਆ। ਆਜ ਪਾਣੀ ਹੈ, ਤੂੰ ਪਾਣੀ। ਇਹਨਾਂ ਦੇ ਨਾਲ ਦੇ ਆਏ ਯਾਰ, ਭੇਜ ਇਹਨੂੰ ਉੱਧਰ। ਉਹ ਭੇਜ ਦੇ ਯਾਰ, ਜਾ ਯਾਰ, ਜਾ, ਤੇਰੇ ਨਾਲ ਦੇ ਲੱਗੇ ਸਟੇਜ ਤੇ 2 ਮਿੰਟ ਲਾ।
ਆਹੋ, ਵਾਲ ਹੀ ਆ, ਮਗਰ ਨੂੰ ਕਰ ਲਾ।
ਆਹੋ, ਉਹਨਾਂ ਕੋਲ ਸੇਫਟੀ ਜੀ ਹੁਣੀ ਫੇਰ ਦਨੇ ਮਾੜੇ ਮਾੜੇ ਜਿਹੜਾ ਰੂਹ ਦੇ ਚੱਕੇ ਜਾਣੇ ਆ। ਗਾਤਰ ਵਾਧੂ ਉਹਨਾਂ ਕੋਲ। ਗਾਤਰ ਲਾ ਦਾਂਗੇ, 10 ਮਿੰਟ ਲੱਗੀ ਹੋਈ ਆ।
ਇਹ ਗਲਤ ਗੱਲਾਂ ਨਹੀਂ ਸੰਗਤੋਂ ਕਰਨੀਆਂ, ਠੀਕ ਆ?
ਨਹੀਂ ਕਰਨੀਆਂ, ਨਹੀਂ ਕਰਨੀਆਂ।
ਦੱਸੋ ਅੱਜ ਕੀ ਪ੍ਰੋਗਰਾਮ ਆ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਕੀ ਹਾਲ ਚਾਲ ਦੋਸਤੋ? ਸੋਨੂ ਸੀਤੋ ਵਾਲੇ ਆ ਗਿਆ। ਆਹੋ, ਮੇਰੇ ਨਾਲ ਦੇ ਸਾਥੀ ਆਏ ਸਟੇਜ ਤੇ।
ਪੱਗ ਬੰਨ ਕੇ।
ਵਾਲ ਖੋਲ ਲਵੇ ਇਹਨੂੰ, ਕਿੱਲੇ ਦਾ ਵੜ ਜਾਣਾ ਇਹਨੇ।
ਓ ਕੰਮੇ ਨਾਲ ਦਾ ਆਇਆ। ਓ ਕੰਮੇ ਨੂੰ ਆਵਾਜ਼ ਮਾਰ ਓਏ, ਓਏ ਉਰੇ ਆ, ਉਰੇ ਆ।
ਉਹ ਪਾਣੀ ਪੈ ਗਿਆ ਕਹਿੰਦਾ, ਦੱਸਾਂ ਕਿੱਦਾਂ ਪਿਆ।
ਓਏ ਇਹਨਾਂ ਨੂੰ ਫੜਾ ਦੇ।
ਅੱਜ।
ਯਾ ਮੈਂ ਫੋਟੋ ਪਾਵਾਂ
ਵਚਨ ਪੁਗਾਉਣਾ ਏ ਬਾਬੇ ਘਰ ਮੰਦਰ ਜਾ ਕੇ ਸੀਸ ਚੜਾਉਣਾ ਏ, ਬਾਬੇ ਘਰ ਮੰਦਰ ਜਾ ਕੇ ਸੀਸ ਚੜਾਉਣਾ ਏ, ਬਾਬੇ ਘਰ ਮੰਦਰ ਜਾ ਕੇ। ਹਲੇ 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 ਹਲੇ।
ਨਹੀਂ ਮੰਨਣੀ ਮੇਰੀ ਗੱਲ।
ਉਹਨਾਂ ਦੇ ਨਾਲ ਜਾ ਓਏ, ਉਹ ਸਟੇਜ ਤੇ ਜਾ, ਸਟੇਜ ਤੇ।
ਬਾਬਾ ਸਾਰੇ ਇੱਧਰ ਵੇਖਦੇ ਨੇ।
ਸਾਰੀ ਤੈਨੂੰ ਪਤਾ ਕਹਾਣੀ, ਤੂੰ ਕਿਹੜਾ ਦੱਸ ਲਿਆ ਨੀ? ਸਾਰੀ ਤੈਨੂੰ ਪਤਾ ਕਹਾਣੀ, ਤੂੰ ਕਿਹੜਾ ਦੱਸ ਲਿਆ ਨੀ? ਹੱਸਦੀ ਏ ਮੁਸ਼ਕਰੀਏ ਤੂੰ।
ਓਏ ਓ ਭੰਗੜਾ, ਭੰਗੜਾ ਮੋਟੇ, ਭੰਗੜਾ ਮੋਟੇ, ਭੰਗੜਾ ਭੰਗੜਾ।
ਹੈਂ? ਭੰਗੜਾ।
ਸਾਰੀ ਤੈਨੂੰ ਪਤਾ ਕਹਾਣੀ, ਤੂੰ ਕਿਹੜਾ
ਓ ਮਾੜਾ ਪਾ ਦੇ।
ਮੁਸ਼ਕਰੀਏ ਤੂੰ।
ਐ ਐ ਐ ਆ ਚੱਲ ਚੱਲ ਜਗ ਦੇ।
ਬਾਬੇ ਤੈਨੂੰ ਗੱਲੀ ਬਾਤੀ, ਤੈਨੂੰ ਗੱਲੀ ਬਾਤੀ, ਤੀਵੀਂ ਏ ਤਾਲ ਤੈਨੂੰ ਪੈ ਜਾ ਤੂੰ ਛਾਲ ਮਾਰ ਕੇ ਕਿਤਰਾਂ ਦੇ ਨਾਲ ਤੇਰੇ ਲਈ ਖੁਸ਼ ਲਿਆ, ਤੇਰੇ ਲਈ ਖੁਸ਼ ਲਿਆ, ਤੇਰੇ ਲਈ।
ਐ ਪਾ ਦੇ, ਇੱਕ ਸਟੈਪ ਕਰ ਦੇ। ਐ ਐ ਐ ਐ ਐ।
ਕੀ ਤਾਂਘਾਂ ਯਾਰ ਦੀਆਂ ਰਹਿੰਦੀਆਂ, ਪੈਰੀਂ ਝਾਂਜਰਾਂ ਫਕੀਰੀ ਵਾਲੀਆਂ ਸੌਖੀਆਂ ਨੀ ਪੈਂਦੀਆਂ। ਪੈਰੀਂ ਝਾਂਜਰਾਂ ਫਕੀਰੀ ਵਾਲੀਆਂ ਸੌਖੀਆਂ ਨੀ ਪੈਂਦੀਆਂ।
ਮੋਟਾ ਲੈ ਕੇ ਆਉਂਦੇ ਆ ਕਲਾਕਾਰ ਭਾਜੀ।
ਹੈਂ?
ਸਾਡੇ ਪਿੰਡ ਦੀ ਆਨ ਸ਼ਾਨ ਬਾਨ ਹਰਮਨ ਸਿਨੇਮੇ ਵਾਲਾ ਕਲਾਕਾਰ ਹਰਮਨ ਸਿੰਘ।
ਹਰਮਨ ਓਏ, ਹਰਮਨ ਓਏ। ਓਏ।
ਮੈਂ ਕਿਹਾ ਹਰਮਨ ਜਿੰਦਾਬਾਦ। ਪੰਪ ਚ ਆ ਗਿਆ ਐ ਵੇਖਦਾ ਭੈਣ ਚੋ। ਹਰਮਨ ਪੰਪ ਚ ਬਹੁਤ ਆ ਗਿਆ।
ਕਰਵਾ ਦੇ ਜਾਣੋ ਵੇ, ਸਾਰੇ ਗੱਲ ਤੋਂ ਵੇ ਕਰਵਾ ਦੇ ਜਾਣੋ ਵੇ। ਉਹ ਕਿਵੇਂ ਬਾਤ ਵੀ ਕੱਢ ਕੇ ਤੇਰੀ ਹੋ ਗਈ ਸਿਆਣੋ ਵੇ। ਉਹ ਕਿਵੇਂ ਬਾਤ ਵੀ ਕੱਢ ਕੇ ਤੇਰੀ ਹੋ ਗਈ ਸਿਆਣੋ ਵੇ।
ਇੱਕੋ ਸੀਟ ਤੇ ਬੈਠੇ, ਇੱਕੋ ਸੀਟ ਤੇ ਬੈਠੇ।
ਸੰਦੀਪ ਸਾਡਾ ਵੀਰ, ਉਹ ਵੀ ਆਪਣਾ ਮਾਨ ਸਨਮਾਨ ਲੈ ਗਏ। ਗੁਰਦੇਵ ਸਿੰਘ, ਗੁਰਸ਼ਾਨ ਸਿੰਘ, ਜਸਪ੍ਰੀਤ ਸਿੰਘ, ਅਮਰਿੰਦਰ ਸਿੰਘ ਕੰਗ ਔਰ ਸਾਡੇ ਸਤਿਕਾਰਯੋਗ ਚਾਚਾ ਕਸ਼ਮੀਰ ਸਿੰਘ ਜੀ। ਜਸ਼ਨ ਕਲੇਰ ਔਰ ਬੌਬੀ ਸਾਡਾ ਵੀਰ, ਜਿੱਥੇ ਵੀ ਸਾਡੀ ਆਵਾਜ਼ ਨੂੰ ਸੁਣਦਾ ਹੋਵੇ, ਉਹਨਾਂ ਨੂੰ ਬੇਨਤੀ ਹੈ ਕਿ ਸਟੇਜ ਤੇ ਪਹੁੰਚਣ, ਕਿਉਂਕਿ ਆਪ ਸਭ ਦਾ ਮਾਨ ਸਨਮਾਨ ਸਾਡੀ ਪੂਰੀ ਪ੍ਰਬੰਧਕ ਕਮੇਟੀ ਵੱਲੋਂ ਹੋਣਾ।
ਉਹਨੇ ਲਾਈ ਐਸੀ ਨੇੜੇ, ਤਾਈਓ ਘੋੜੀਆਂ ਯਾਰ ਦੀਆਂ ਗਾਵਾਂ। ਮੈਂ ਸੱਦੀ ਹੋਈ, ਮੈਂ ਸੱਦੀ ਹੋਈ।
ਕੀ ਕਹਿਣਾ?
ਆ ਦੇਖਣ ਆਇਆ ਸਵੇਰ ਦਾ ਹੁਣ।
ਯੂਪੀਓਂ ਚੱਲ ਕੇ ਆਇਆ।
ਇਹਨਾਂ ਨੂੰ ਦੇਖਣ ਆਇਆ।
ਛੋਟੇ ਵੱਡੇ ਹਰ ਇੱਕ ਕਰਦੀ, ਛੋਟੇ ਵੱਡੇ ਹਰ ਇੱਕ ਕਰਦੀ, ਜਲਦੀ ਕਰਦੇ।
ਕਰ ਬੰਦਗੀ, ਜਾ ਕਰ ਬੰਦਗੀ, ਜਾ ਕਰ ਬੰਦਗੀ, ਜੇ ਸੁੱਖ ਚਾਹੁੰਦਾ ਮਾਂ ਬੱਚਿਆਂ ਨੂੰ ਜਾਵੇ ਲੈ ਚੇਲਿਆਂ ਵਾਲਾ ਛੱਡ ਕੇ।
ਹਾਂਜੀ, ਕਿੱਦਾਂ ਸਾਰੇ? ਅੱਜ ਦਾ ਵਲੌਗ ਇੰਨਾ ਹੀ।
ਮਿਲਦੇ ਨਹੀਂ ਹੁਣ ਅਗਲੇ ਵਲੌਗ 'ਚ ਆਪਾਂ ਬਹੁਤ ਜਲਦੀ।
ਹਾਂਜੀ, ਚਲੋ।
ਠੀਕ ਆ ਜੀ, ਓਕੇ ਜੀ।
ਲਾਈਕ, ਸ਼ੇਅਰ, ਕਮੈਂਟ
ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਦਿਓ।
ਚਲੋ।
ਠੀਕ ਆ ਜੀ, ਬਾਏ ਬਾਏ ਜੀ।